ਸ਼ਲੋਕ। ਕਬੀਰਾ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣੈ ਕੋਏ। ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ।
Kabir ਕਹਿੰਦਾ ਜੱਗ ਸਾਰਾ ਸੰਸਾਰ ਜਨਮ ਲਈ ਜਾਂਦਾ, ਮਰੀ ਜਾਂਦਾ, ਕੋਈ ਨਹੀਂ ਜਾਣਦਾ ਮਰਨਾ ਕੀ ਹੈ ਅਸਲ ਦੇ ਵਿੱਚ। ਸਰੀਰ ਤਿਆਗਣਾ ਬਣਾਉਣੀ ਮਰਨਾ, ਅਸਲੀ ਮਰਨਾ ਨਹੀਂ ਹੈ। ਅਸਲ ਦੇ ਵਿੱਚ ਮਨ ਜੋ ਪੈਦਾ ਹੋ ਗਿਆ, ਮਨ ਜੋ ਬੋਲਦਾ, ਜਿੰਨਾ ਚਿਰ ਮਨ ਬੋਲਦਾ, ਜਿੰਨਾ ਚਿਰ ਮਨ ਦੇ ਵਿੱਚ ਇੱਛਾਵਾਂ ਪੈਦਾ ਹੁੰਦੀਆਂ ਨੇ ਮਾਇਆ ਦੀਆਂ, ਉਦੋਂ ਚਿਰ ਜਿਉਂਦਾ। ਜਦੇ ਮਾਇਆ ਦੀ ਇੱਛਾ ਜੋ ਪੈਦਾ ਹੋਣਾ ਬੰਦ ਹੋ ਗਈ, ਉਹ ਚੁੱਪ ਹੋ ਗਿਆ, ਹੈ ਸੰਤੁਸ਼ਟ ਹੋ ਗਿਆ, ਮਾਇਆ ਦੀ ਇੱਛਾ ਭੁੱਖੇ ਦੇ ਅੰਦਰ ਨਾ ਰਹੀ, ਫਿਰ ਇਹ ਮਰ ਗਿਆ।
ਠੀਕ ਹੈ ਜੀ।
ਮੁਕਤ ਹੋ ਗਿਆ, ਮੁਕਤ। ਮੁਕਤੀ ਨੂੰ ਨਹੀਂ ਕੋਈ ਜਾਣਦਾ, ਮੁਕਤੀ ਕੀ ਹੁੰਦੀ, ਮਰ ਵੀ ਨਾ ਜਾਣਦੇ ਕੋਈ। ਕਿਸੇ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਜਿੰਮੀ ਜਾਂਦਾ ਸੰਸਾਰ, ਮਰੀ ਜਾਂਦਾ। ਉਹ ਇੱਕੋ ਵਾਰ ਮਰਨਾ ਹੋਣਾ ਉਹ ਆਤਮਾ ਨੇ ਆਪਣੇ ਮੂਲ ਚ ਲੀਨ ਹੋ ਜਾਣਾ, ਸਮਾ ਜਾਣਾ। ਉਹ ਜੀਵਨ ਮੁਕਤ ਅਵਸਥਾ, ਜਿਹਨੂੰ ਉਹਦਾ ਪਤਾ ਲੱਗ ਗਿਆ, ਦੁਬਾਰਾ ਫਿਰ ਉਹਦਾ ਮਰਨਾ ਨਹੀਂ। ਜਿਹੜਾ ਉਸ ਤਰੀਕੇ ਨਾਲ ਮਰ ਗਿਆ, ਉਹਦਾ ਦੁਬਾਰਾ ਮਰਨਾ ਨਹੀਂ, ਦੁਬਾਰਾ ਜਨਮ ਹੀ ਨਹੀਂ ਹੋਣਾ। ਉਹਦਾ ਜਨਮ ਹੋਊ ਤਾਂ ਹੀ ਮਰਨਾ। ਐਸੀ ਮਰਨੀ ਇਹ ਮਰੇ ਬਹੁੜ ਨੂੰ ਮਰਨਾ ਹੋਏ, ਤੇ ਦੇਹ ਨਹੀਂ ਦੁਬਾਰਾ ਉਹਨੂੰ ਮਿਲਦੀ। ਦੇਹ ਮਿਲੂਗੀ ਤਾਂ ਮਿਲੂਗਾ, ਜੋ ਉਪਜਿਓ ਸੋ ਮਿਲਦਾ। ਇਹ ਕਹਿਣ ਦਾ ਮਤਲਬ ਹੈ Kabir ਦਾ।
ਅੱਛਾ ਜੀ। ਤੇ ਪਹਿਲਾਂ ਵੀ ਸ਼ਲੋਕ ਜਿਹੜਾ ਇਸ ਤੋਂ ਪਹਿਲੀ ਪੌੜੀ 'ਚ ਸ਼ਲੋਕ ਆਇਆ ਸੀ, ਉਹਦੇ ਵਿੱਚ ਵੀ ਮਰਨ ਦਾ ਜ਼ਿਕਰ ਆਇਆ ਸੀਗਾ। ਐਸੀ ਮਰਨੀ ਕਿਉਂ ਲਿਆ? ਉੱਪਰ ਤਾਂ ਮਰਤਾ ਸੀਗਾ, ਇੱਥੇ ਮਰਨੀ ਦੀ ਗੱਲ ਕਿਉਂ ਆ ਰਹੀ ਹੈ?
ਹਾਂ, ਐਸੀ ਮਰਨੀ ਵੀ ਕੋਈ ਹੈ ਜਿਹੜੀ ਸੰਸਾਰ ਨਹੀਂ ਜਾਣਦਾ। ਸੰਸਾਰ ਜਿਸ ਮਰਨੀ ਨੂੰ ਮਰਨੀ ਕਹਿੰਦਾ, ਸੰਸਾਰ ਉਹ ਮਰਨੀ ਨਹੀਂ ਹੈ।
ਅੱਛਾ ਜੀ।
ਉਹ ਤਾਂ ਸਿਰਫ ਕੱਚਾ ਫਲ ਹੈ, ਟੁੱਟ ਗਿਆ, ਤੋੜ ਲਿਆ, ਕੁਝ ਟਾਈਮ 'ਚ ਨਹੀਂ ਪੱਕ ਸਕਿਆ।
ਅੱਛਾ ਜੀ।
ਜਦੋਂ ਪੱਕਾ ਫਲ ਸਰੀਰ ਨੂੰ ਆਪੇ ਟੁੱਟ ਜਾਂਦਾ ਹੈ ਆਪਣੇ ਡਾਲ ਨੂੰ, ਫਿਰ ਬਹੁਤ ਨੂੰ ਲਾਗੇ ਡਾਲ, ਫਿਰ ਉਹਨੂੰ ਭੁੱਖ ਨਹੀਂ ਰਹਿੰਦੀ, ਦਰਖਤ ਤੋਂ ਹੋਰ ਰਸ ਦੀ ਭੁੱਖ ਨਹੀਂ ਰਹਿੰਦੀ।
ਹੂੰ
ਜਿੰਨਾ ਚਿਰ ਸਾਨੂੰ ਮਾਇਆ ਦੀ ਭੁੱਖ ਹੈ, ਓਨਾ ਚਿਰ ਸਾਡਾ ਜਨਮ ਹੁੰਦਾ ਰਹਿੰਦਾ। ਫਲ ਕੱਚਾ ਹੈ ਜੀ, ਗੁਰ ਕੱਚਾ, ਪੱਕਾ ਨਹੀਂ ਹੈ।
ਠੀਕ ਹੈ ਜੀ। ਹਾਂਜੀ, ਮਹੱਲਾ ਤੀਜਾ। ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋ ਨਾ ਵੀਸਰੈ, ਤਾਂ ਸਹਿਲਾ ਮਰਨਾ ਹੋਏ।
ਕਿ ਮਰਨਾ ਦੋ ਪ੍ਰਕਾਰ ਦਾ ਹੈ। ਇੱਕ ਤਾਂ ਮਰਨਾ ਸੰਸਾਰੀ ਹੈ, ਉਹ ਤਾਂ ਮਰਦੇ ਹੀ ਨੇ, ਜੰਮਦੇ ਹੀ ਨੇ। ਇੱਕੇ ਵਾਰ ਮਰਨਾ, ਇੱਕੇ ਵਾਰ ਇਹ ਤਾਂ ਜਨਮ ਹੋਣਾ, ਖਹਿੜਾ ਛੁੱਟ ਜਾਂਦਾ ਬਸ।
ਠੀਕ ਹੈ ਜੀ।
ਇਹ ਤਾਂ ਉਸ ਮਰਨੇ ਦੇ ਵਿਚਾਲੇ ਵਿਚਾਲੇ ਦੇ ਮਰਨੇ ਦੇ ਆ, ਜਿਹੜੇ ਨਕਲੀ ਮਰਨੇ ਦੇ ਸਰੀਰ ਛੱਡਤਾ ਕਦੇ ਲੈ ਲਿਆ, ਕਦੇ ਛੱਡਤਾ ਕਦੇ ਲੈ ਲਿਆ, ਤੇ ਕੱਪੜਾ ਪਾ ਲਿਆ ਕਦੇ ਲਾਤਾ। ਕਿਆ ਜਾਣੇ ਕਿਵੇਂ ਮਿਲੇਗੇ, ਕਹਿੰਦੇ ਕੀ ਪਤਾ ਕਿਵੇਂ ਕਿਵੇਂ ਮਰਾਂਗੇ, ਮੌਤ ਕਿਵੇਂ ਹੋਊਗੀ, ਕੈਸਾ ਮਰਨਾ ਹੋਏ, ਮਰਨਾ ਕੈਸਾ ਹੁੰਦਾ ਪਤਾ ਉਹਨੂੰ ਹੁੰਦਾ, ਫਿਰ ਉਹ ਬੋਲਦਾ ਨਹੀਂ, ਫਿਰ ਉਹ ਦੱਸਦਾ ਨਹੀਂ ਆ ਕੇ। ਪਰ ਇੱਕ ਗੱਲ ਕਹਿੰਦੇ, ਜੇਕਰ ਸਾਹਿਬ ਮਨੋਂ ਨੂੰ ਵਿਸਰੇ ਸਹਿਲਾ ਮਰਨਾ ਹੋਏ, ਜੇ ਸਾਹਿਬ ਮਰਨ ਵੇਲੇ ਚੇਤੇ ਰਹੇ ਵਿਸਰੇ ਹੀ ਨਾ, ਫਿਰ ਮਰਨਾ ਬੜਾ ਸੌਖਾ। ਸੌਖਾ ਮਰਨਾ ਮਰਨ ਨੂੰ ਬਹੁਤ ਔਖਾ ਸਮਝਦੇ ਨੇ, ਬਹੁਤ ਔਖੇ ਪ੍ਰਾਣ ਨਿਕਲਦੇ ਨੇ, ਹੈ ਉਹ ਹੈ। ਕਹਿੰਦੇ ਜੇਕਰ ਸਾਹਿਬ ਮਨੋਂ ਨੂੰ ਵਿਸਰੇ, ਸਾਹਿਬ ਨਾਲ ਆਤਮਾ ਨਾਲ ਜੁੜੇ, ਆਪਣੇ ਆਪ ਨੂੰ ਜੁੜਿਆ ਰਹੇ, ਆਪਣੇ ਸਤਿਗੁਰ ਦੇ ਨਾਲ ਚਰਨਾਂ ਨਾਲ ਜੁੜਿਆ ਰਹੇ, ਫਿਰ ਸੌਖਾ ਮਰਨਾ, ਸਹਿਲਾ,
ਅੱਛਾ।
ਦੁੱਖ ਤਕਲੀਫ ਨਹੀਂ ਹੁੰਦੀ।
ਨਹੀਂ, ਇਹ ਦੁੱਖ ਤਕਲੀਫ ਦੀ ਗੱਲ ਹੋ ਰਹੀ ਹੈ ਕਿ ਮਰਿਆ ਹੀ ਤਾਂ ਜਾ ਸਕਦਾ ਹੈਗਾ ਜਦੋਂ ਸਾਹਿਬ ਨਾਲ ਜੁੜ ਗਿਆ ਮਨ, ਉਹਦੀ ਗੱਲ ਹੋ ਰਹੀ ਹੈ।
ਸੰਸਾਰ ਛੱਡਣਾ, ਮੋਹ ਛੱਡਣਾ, ਦੁੱਖ ਤਕਲੀਫ ਹੈ।
ਅੱਛਾ ਜੀ,
ਇਹ ਦੁੱਖ ਤਕਲੀਫ ਆ, ਦੁੱਖ ਤਕਲੀਫ ਕੀ ਹੈ?
ਠੀਕ ਹੈ ਜੀ।
ਉਹ ਪਹਿਲੇ ਹੀ ਛੱਡਿਆ ਹੁੰਦਾ ਉਹ ਉਹਦਾ, ਜੇ ਸਾਹਿਬ ਨੂੰ ਵਿਸਰ, ਜਿਹੜਾ ਸਾਹਿਬ ਨੂੰ ਜੁੜਿਆ ਹੋਇਆ ਉਹਦਾ ਸਭ ਕੁਝ ਪਹਿਲੇ ਹੀ ਛੱਡਿਆ ਹੁੰਦਾ। ਤੁਮ ਸੰਗ ਜੋੜ ਅਵਰ ਸੰਗ ਤੋੜੀ, ਤਾਂ ਪਹਿਲੇ ਹੀ ਤਿਆਰ ਬੈਠਾ ਹੁੰਦਾ ਸਭ ਕੁਝ ਬੰਦੀ ਸਾਹਿਬ ਨਾਲੇ ਹੋਵੇ, ਸਾਹਿਬ ਨਾਲੇ ਜਾਣੇ, ਬਸ ਅੱਗੇ ਅੰਸ ਅਕੇਲਾ।
ਠੀਕ ਹੈ ਜੀ। ਮਰਣੈ ਤੇ ਜਗਤ ਡਰੈ, ਜੀਵਨਿਆਂ ਲੋੜੈ ਸਭ ਕੋਏ, ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੂਝੈ ਸੋਏ।
ਮੌਤ ਹੈ, ਮਰਨਾ, ਸਰੀਰ ਤਿਆਗਣਾ, ਸਾਰਾ ਜੱਗ ਤੇ ਡਰਦਾ।
ਹਾਂਜੀ।
ਦੁਬਾਰਾ ਮਿਲਣਾ ਨਹੀਂ, ਦੁਬਾਰਾ ਗੱਲਬਾਤ ਨਹੀਂ ਹੋਣੀ, ਦੁਬਾਰਾ ਕਿਸੇ ਨੂੰ ਦੇਖਣਾ ਨਹੀਂ। ਜੀਵ ਤੇ ਲੋੜੇ ਸਭ ਕੋਈ, ਸਭ ਕੋਈ ਜੀਵ ਇਹ ਜਿਉਂਦਾ ਵੀ ਬਈ ਜਿਉਂਦਾ ਹੀ ਰਹੂ, ਪਰ ਗੁਰ ਪ੍ਰਸਾਦੀ ਜੀਵਤ ਮਰੇ ਐਸੀ ਵੀ ਹੁੰਦੀ ਹੈ ਗਿਆਨ ਦੀ, ਗਿਆਨ ਦਾ ਇੱਕ ਐਸਾ ਵੀ ਤਰੀਕਾ ਹੈ, ਰੂਪ ਹੈ, ਜਿਉਂਦਾ ਹੀ ਮਰ ਜਾਂਦਾ ਉਹਦੇ ਨਾਲ, ਜੀਵਤ ਮਰੇ।
ਹੂੰ।
ਤੁਮ ਸੰਗ ਜੋੜ ਅਵਰ ਸੰਗ ਤੋੜ ਲੈਂਦਾ, ਉਦੋਂ ਜੀਵਤ ਮਰਿਆ ਹੋਇਆ ਉਸ ਅਵਸਥਾ ਨੂੰ ਕਹਿੰਦੇ ਨੇ।
ਅੱਛਾ ਜੀ।
ਇਹ ਗਿਆਨ Gurbani ਦਾ ਇਹ ਸੋਝੀ ਕਰਾਉਂਦਾ ਹੈ ਜੀ ਜੀਵਤ ਕਿਵੇਂ ਮਰੀ ਤੇ। ਗੁਰ ਪ੍ਰਸਾਦੀ ਜੀਵਤ ਮਰੇ, ਜੀਵਨ ਤਾਂ ਸਾਰੇ ਲੋੜਦੇ ਨੇ, ਜਿਉਂਦੇ ਰਹੀਏ ਤਾਂ ਸਾਰਿਆਂ ਨੂੰ ਇੱਛਾ ਹੈ, ਪਰ ਜਿਹਨੂੰ Gurmat ਦਾ ਸੋਝੀ ਆ ਜਾਏ ਉਹ ਜਿਉਂਦਾ ਵੀ ਮਰ ਜਾਂਦਾ ਹੈ।
ਅੱਛਾ ਜੀ। ਹੂੰ ਹੂੰ।
ਗੁਰ ਪ੍ਰਸਾਦੀ ਜੀਵਤ ਮਰੈ, ਕਿਉਂਕਿ ਹੁਕਮ ਦੇ ਨਾਲ ਮਰਨ ਜੰਮਣ ਮਰਨਾ ਹੁਕਮ ਹੈ।
ਠੀਕ ਹੈ ਜੀ।
ਹੁਕਮ ਨੂੰ ਬੁੱਝ ਕੇ ਹੀ ਇਹ ਅਵਸਥਾ ਪ੍ਰਾਪਤ ਹੋ ਸਕਦੀ ਹੈ।
ਠੀਕ ਹੈ।
ਇਹ ਸਮਝ ਲਓ ਨੇ ਹੁਕਮ ਬੁੱਝ ਲਿਆ, ਇਹਨੇ ਹੁਕਮ ਬੁੱਝ ਲਿਆ, ਉਹਦੇ ਵਾਸਤੇ ਜੰਮਣ ਮਰਨ ਕੋਈ ਨਹੀਂ ਰੱਖ।
ਠੀਕ ਹੈ ਜੀ।
ਹੁਕਮ ਲਿਆਵੇ ਹੁਕਮੇ ਜਾਏ ਹੁਕਮੇ ਰਹੇ ਸਮਾਈ, ਉਹ ਹੁਕਮ ਨਾਲ ਜੁੜਿਆ ਰਹਿੰਦਾ। ਆਇਆ ਸੀ ਜਦ ਵੀ ਹੁਕਮ ਨਾਲ ਜੁੜ ਕੇ ਆਇਆ ਸੀ, ਜਾਊਗਾ ਜਦ ਵੀ ਹੁਕਮ ਦੇ ਨਾਲ ਜੁੜ ਕੇ ਜਾਊਗਾ। ਜਿੰਨਾ ਚਿਰ ਦੁਬਾਰਾ ਚਾਲੂ ਨਹੀਂ ਹੁੰਦਾ ਓਨਾ ਚਿਰ ਹੁਕਮ ਦੇ ਵਿੱਚ ਸਮਾਇਆ ਰਹੂਗਾ। ਗਿਆਨ ਲਵੇ ਨਾ Gurbani ਦਾ, Gurbani ਦੇ ਗਿਆਨ ਦੀ ਸੋਝੀ ਨਾਲ ਜੀਵਤ ਮਰਿਆ ਸਰੀਰ ਦੇ ਹੁੰਦੇ ਹੀ ਸਰੀਰ ਦਾ ਮੋਹ ਮਾਇਆ ਸਭ ਤਿਆਗ ਦੇਵੇ। ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸਭ ਤੇ ਕਿਆ ਲਾਗੇ ਮੇਰਾ। ਇਹ ਗੱਲ ਤੇ ਦ੍ਰਿੜ ਹੋ ਜਾਂਦਾ, ਇਹ ਗੱਲ ਨੂੰ ਜਾਣ ਲੈਂਦਾ ਵੀ ਇਹ ਮੇਰਾ ਕੁਛ ਨਹੀਂ ਇੱਥੇ ਮੇਰੇ ਚ।
ਠੀਕ ਹੈ ਜੀ। ਹੁਕਮੈ ਬੂਝੈ ਸੋਏ। ਠੀਕ ਹੈ।
ਉਹ ਹੁਕਮ ਨੂੰ ਬੁੱਝ ਲੈਂਦਾ, ਹੁਕਮ ਦਾ ਸਭ ਕੁਛ।
Nanak ਐਸੀ ਮਰਣੀ ਜੋ ਮਰੈ ਤਾਂ ਸਦ ਜੀਵਨ ਹੋਏ।
Nanak ਕਹਿੰਦਾ ਐਸੀ ਜੇ ਮਰਨੀ ਮਰ ਜਾਵੇ ਸਾਰੇ ਜੀਵਨ ਹੋਏ, ਸਦਾ ਜਿਉਂਦਾ ਰਹਿੰਦਾ, ਦੁਬਾਰਾ ਜਨਮ ਨਹੀਂ ਹੁੰਦਾ ਉਹਦਾ, ਜਨਮ ਮਰਨ ਉਹਦਾ ਕੱਟਿਆ ਜਾਂਦਾ।
ਹਾਂਜੀ। ਪੌੜੀ। ਜਾਂ ਆਪ ਕਿਰਪਾਲ ਹੋਵੇ ਹਰ ਸੁਆਮੀ, ਤਾਂ ਆਪਣਾ ਨਾਉ ਹਰ ਆਪ ਜਪਾਵੈ। ਆਪੇ ਸਤਿਗੁਰ ਮੇਲ ਸੁਖ ਦੇਵੈ, ਆਪਣਾ ਸੇਵਕ ਆਪ ਹਰ ਭਾਵੈ।
ਇਹਨੂੰ ਵਿਰੋਧ ਕਰਨ ਦੇ ਸੱਚ ਦਾ ਸਮਝਾ ਕੇ ਰੱਖੇ। ਆਪ ਕਿਰਪਾਲ ਹੋਏ ਹਰ ਸੁਆਮੀ, ਇਹ ਆਪਣੇ ਆਪ ਨੂੰ ਜਾਣਦਾ ਹੈ, ਆਤਮ ਗਿਆਨ ਲੈਂਦਾ ਹੈ, ਆਪਣਾ ਲੋ ਹਰ ਆਪ ਜਪਾਵੈ, ਆਪਣਾ ਗਿਆਨ ਆਪ ਸਮਝਾਉਂਦਾ ਬਈ ਤੂੰ ਕੀ ਹੈ ਮੈਂ ਕੀ ਹਾਂ, ਇਹ ਆਪ ਹੀ ਸਮਝਾ ਦਿੰਦਾ ਉਹਨੂੰ। ਜਪਾਵਾ ਦਾ ਮਤਲਬ ਸਮਝਾਉਣਾ, ਸਮਝਣਾ ਹੁੰਦਾ। ਚੌਥੇ ਚੰਚਲ ਮਨ ਕੋ ਕਹੋ, ਕਾਮ ਕ੍ਰੋਧ ਸੰਗ ਕਬਹੂ ਨ ਬਹੋ। ਕ੍ਰੋਧ ਔਰ ਕਾਮ ਲੋਭ ਇੱਛਾਵਾਂ ਦਾ ਸੰਗ ਤਿਆਗ ਦੋ। ਫਿਰ ਕੀ ਹੈ? ਫਿਰ ਜਲ ਥਲ ਰਹੇ ਆਪੇ ਆਪ। ਫਿਰ ਜਲ ਥਲ ਦੇ ਵਿੱਚ ਇੱਕੋ ਦਿਖਾਈ ਦਊ ਤੁਹਾਨੂੰ। ਜਲ ਵਿੱਚ ਜੀਵ ਨੇ, ਥਲ ਵਿੱਚ ਜੀਵ ਨੇ ਜਿੰਨੇ, ਉੱਥੇ ਇੱਕੋ ਹੀ ਦਿਖਾਈ ਦਊ, ਦੂਜਾ ਦੀਂਹਦਾ ਨਹੀਂ। ਜਲ ਥਲ ਰਹੇ ਆਪੇ ਆਪ, ਆਪੇ ਜਪੋ ਆਪਣੇ ਜਾਪ, ਆਪਣੇ ਜਾਪ ਜਪਣੇ, ਕਿਸੇ ਨੂੰ ਨਹੀਂ ਜਪਣਾ। ਇਹ ਤੋਂ ਨਵੀਂ ਖੇਡ ਬਦਲ ਗਈ ਸੀ ਥਿਊਰੀ।
ਅੱਛਾ।
ਇਹ ਤਾਂ ਗੱਲੇ ਹੋਰ, ਉਹ ਜਪਣ ਦਾ ਆਪ ਨੂੰ ਹੀ ਹੈ, ਕਰਨਾ ਤਾਂ ਆਪ ਨੂੰ ਹੀ ਹੈ। ਆਪ ਨੂੰ ਅਸੀਂ ਸਰੀਰ ਮੰਨੀ ਬੈਠੇ ਪੰਜ ਦਾ ਸਾਡਾ ਪੰਜ ਭੌਤਿਕ ਸਰੀਰ ਤੋਂ ਇਲਾਵਾ ਜੋ ਸਰੀਰ ਹੈ ਸਾਡਾ ਨਿਰਾਕਾਰੀ, ਉਹਦਾ ਦਰਸ਼ਨ ਕਰਨ, ਉਹਨੂੰ ਸਮਝਣ,
ਠੀਕ ਹੈ ਜੀ।
ਉਹ ਤੋਂ ਸ਼ੁਰੂ ਹੋਣੀ ਹੈ ਗੱਲ। ਤੇ ਸਭ ਜੋਤ ਜੋਤ ਹੈ ਹੋਏ, ਅੱਗੇ ਤਾਂ ਇਹੀ ਜੋਤ ਹੈ ਸਾਡੇ ਚ, ਜਿਹੜੀ ਸਾਡੇ ਚ ਹੈ।
ਹਾਂਜੀ। ਜਾਂ ਆਪ ਕਿਰਪਾਲ ਹੋਵੇ ਹਰ ਸੁਆਮੀ, ਤਾਂ ਆਪਣਾ ਨਾਮ ਹਰ ਆਪ ਜਪਾਵੈ। ਆਪੇ ਸਤਿਗੁਰ ਮੇਲ ਸੁਖ ਦੇਵੈ, ਆਪਣਾ ਸੇਵਕ ਆਪ ਹਰ ਭਾਵੈ।
ਆਪਣੇ ਨਾਲ ਮਿਲਾ ਕੇ, ਮਿਲਾਏ ਤੇ ਬਿਨਾਂ ਨਾਮ ਨਹੀਂ ਜਪਾਇਆ ਜਾ ਸਕਦਾ। ਆਪਣੇ ਕੋਲ ਬਿਠਾ ਕੇ ਪ੍ਰੇਮ ਨਾਲ ਆਪਣਾ ਨਾਮ ਜਪਾਉਂਦਾ, ਇੱਕ ਮਨ ਇੱਕ ਚਿੱਤ ਹੋ ਕੇ ਜਪਦਾ ਹੈ। Gurbani ਸੁਣਦਾ ਤਾਂ ਸਮਝ ਆਉਂਦੀ ਹੈ।
ਇੱਕ ਮਨ ਇੱਕ ਚਿੱਤ ਹੋ ਕੇ ਜਾਂ ਸੁਣਦਾ ਸਭ ਕੁਝ ਤਿਆਗ ਕੇ, ਸਭ ਮਾਇਆ ਮੋਹ ਤਿਆਗ ਕੇ ਫੇਰ ਇਹਦੇ ਆਉਂਦਾ ਕਿ ਵੀ ਹਾਂ ਗੱਲ ਕੀ।
ਹਾਂਜੀ। ਆਪੇ ਸਤਿਗੁਰੂ ਮੇਲ ਸੁਖ ਦੇਵੈ, ਆਪਣਾ ਸੇਵਕ ਹਰ ਆਪ ਭਾਵੈ।
ਸੇਵਕ ਚੰਗਾ ਲੱਗਦਾ ਸੇਵਕ ਨੂੰ, ਸਾਹਿਬ ਚੰਗਾ ਲੱਗਦਾ ਸਾਹਿਬ ਨੂੰ, ਸੇਵਕ ਚੰਗਾ ਲੱਗਦਾ।
ਠੀਕ ਹੈ ਜੀ।
ਪ੍ਰੇਮ ਹੋ ਗਿਆ, ਇਹ ਪ੍ਰੇਮ ਜਿੱਥੇ ਸੇਵਕ ਨੇ ਪਰਮੇਸ਼ਰ ਦੇ, ਪਰਮੇਸ਼ਰ ਆਪ ਪੈਜ ਰੱਖਦੇ। ਦੇਖੋ ਆਪ ਹੁਣ ਆਪ ਹੁਣ ਹੋਰ ਕਿਸੇ ਵਾਸਤੇ ਆ ਗਿਆ, ਉਹ ਦੋ ਤਿੰਨ ਤਾਕਤ ਵਾਸਤੇ ਆ ਗਿਆ। ਬਿਗਨ ਨਹੀਂ ਕੋਈ ਲੱਗਣ ਦਿੰਦਾ, ਬਿਗਨ ਬਿਨਾਸਨ ਸਭ ਦੁੱਖ ਨਕਸ਼ਨ, ਰਾਹ ਦੇ ਵਿੱਚ ਕੋਈ ਰੁਕਾਵਟ ਨਹੀਂ ਆਉਣ ਦਿੰਦਾ, ਇਹ ਵੀ ਉਹਦੀ ਕਿਰਪਾ। ਉਹਨਾਂ ਨੂੰ ਹੋਰੇ ਰਸਤੇ ਕੱਢ ਕੇ ਲੈ ਜਾਂਦਾ। ਹੰਕਾਰ ਵਾਲੇ ਰਸਤੇ ਲੜਾਈ ਦੇ ਨੇ, ਹੰਕਾਰ ਵਾਲਾ ਰਸਤਾ ਤਿਆਗ ਦਿੰਦਾ। ਆਪਾਂ ਇਹ ਰਸਤੇ ਨਹੀਂ ਜਾਣਾ, ਹੰਕਾਰ ਦੁਨੀਆ ਦੀ ਵਡਿਆਈ ਵਾਲੇ ਰਸਤੇ 'ਚ ਝਗੜੇ, ਇਹ ਝਗੜਿਆਂ ਚੋਂ ਪਾਸੇ ਦੀ ਕੱਢ, ਮਾਇਆ ਦੀ ਦੌੜ ਸਭ ਪਾਸੇ ਦੀ ਕੱਢ ਕੇ ਲੈ ਜਾਂਦਾ, ਤਿਆਗ ਦਿੰਦੇ ਨੇ। ਤੁਸੀਂ ਛੋਟੇ ਚੰਗੇ ਨਿਵੇਂ ਸੋ ਗੌਰਾ ਹੋਏ।
ਠੀਕ ਹੈ ਜੀ। ਆਪਣੇ ਸੇਵਕਾਂ ਕੀ ਆਪ ਪੈਜ ਰੱਖੈ, ਆਪਣਿਆਂ ਭਗਤਿਆਂ ਕੀ ਪੈਰੀਂ ਪਾਵੈ।
ਹਾਂ, ਜਿਹੜੇ ਸੇਵਕ ਹੁੰਦੇ ਨੇ ਯਾਰ ਭਗਤ ਹੁੰਦੇ ਨੇ, ਥੋੜਾ ਉਹਨਾਂ 'ਚ ਫਰਕ ਰਹਿੰਦਾ। ਇੱਕ ਭਗਤ ਹੈ, ਇੱਕ ਸੇਵਕ ਹੈ। ਸੇਵਕਾਂ ਨੂੰ ਭਗਤਾਂ ਦੇ ਪੈਰੀ ਪਾ ਦਿੰਦਾ, ਪਿੱਛੇ ਲਾ ਦਿੰਦਾ ਵੀ ਇਹਨਾਂ ਦੀ ਗੱਲ ਸੁਣੋ ਮੰਨੋ, ਜੇ ਤੁਸੀਂ ਭਵ ਸਾਗਰ ਪਾਰ ਕਰ ਲਓ ਇਹਨਾਂ ਦੇ ਮਗਰ ਤੁਰੋ ਭਾਈ, ਭਵ ਸਾਗਰ ਇਹ ਪਾਰ ਹੋਣਗੇ। ਉਹ ਦੂਏ ਤਾਂ ਦਬਾਉਣ ਵਾਲੀ ਮੱਤਾਂ ਨੇ, ਬਾਕੀ ਤਾਂ ਜੇ ਤਾਂ ਭਵ ਸਾਗਰ ਜੀ ਨੇ ਪਾਰ ਕਰ ਲੈਣ, ਉਹ ਤਾਂ ਰਸਤਾ ਲੱਗ ਜਾਓ ਭਗਤਾਂ ਦੀ ਮਗਰ, ਭਗਤਾਂ ਦੀ ਗੱਲ ਸੁਣ ਲਓ, ਸਮਝ ਲਓ। ਜੇ ਨਹੀਂ ਪਾਰ ਕਰਨਾ ਫਿਰ ਦੂਜੀ ਮੱਤਾਂ ਹੈਗੀ, ਫਿਰ ਕਿਸੇ ਨੂੰ ਮੰਨ ਲਓ, ਸਾਰੀ ਡੁਬੋਣ ਵਾਲੀ ਹੋਈ ਨੇ।
ਠੀਕ ਹੈ ਜੀ।
ਇਹ ਗੱਲ ਸਮਝਾ ਦਿੰਦਾ ਉਹਨਾਂ ਨੂੰ।
ਧਰਮ ਰਾਏ ਹੈ ਹਰ ਕਾ ਕੀਆ, ਹਰ ਜਨ ਸੇਵਕ ਨੇੜ ਨਾ ਆਵੈ।
ਧਰਮ ਦਾ ਤਾਂ ਹਰਕਾ ਕੀਆ ਹੋਇਆ, ਉਹਨੇ ਹਰਕਾ ਹੀ ਬਣਾਇਆ ਹੋਇਆ ਧਰਮ ਦਾ।
ਅੱਛਾ ਜੀ।
ਜਿਹੜੇ ਹਰ ਕੇ ਸੇਵਕ ਨੇ ਉਹਨਾਂ ਨੂੰ ਥੋੜੀ ਕੁਝ ਕਹਿੰਦਾ ਉਹ, ਉਹਨਾਂ ਦਾ ਤਾਂ ਰਖਵਾਲਾ ਹੈ, ਉਹਨਾਂ ਦਾ ਰਖਵਾਲਾ ਹੈ। ਧਰਮ ਰਾਏ ਦਾ ਡੰਡਾ ਵੀ ਵਿਕਾਰਾਂ ਵਾਸਤੇ ਹੈ, ਸਾਡੇ ਵਾਸਤੇ ਨਹੀਂ। ਜਿਵੇਂ ਕੋਈ ਚਰਵਾਹਾ ਕੋਲ ਡੰਡਾ ਜਾਂ ਕੁੱਤਾ ਜਾਂ ਕੋਈ ਚੀਜ਼ ਰੱਖਦਾ, ਕਾਹਦੇ ਵਾਸਤੇ ਰੱਖਦਾ? ਆਪਣੀ ਭੇਡਾਂ ਦੀ ਰਖਵਾਲੀ ਵਾਸਤੇ ਰੱਖਦਾ, ਤਾਂ ਕਿ ਕੋਈ ਜਾਨਵਰ ਇਹਨਾਂ ਨੂੰ ਆ ਕੇ ਨੁਕਸਾਨ ਤੋਂ ਬਚਾ ਜਾਵੇ। ਹਾਂ, ਇਹ ਧਰਮ ਰਾਜ ਤਾਂ ਸਾਡਾ ਰਖਵਾਲਾ ਹੈ, ਉਹ ਤਾਂ ਡਰਨ ਦੀ ਕੀ ਲੋੜ ਹੈ? ਮੇਰਾ ਰਾਮ ਰਖਵਾਲਾ ਹੋਆ, ਉਹ ਤਾਂ ਰਾਖੀ ਕਰਦਾ ਸਾਡੀ, ਉਹ ਤਾਂ ਡਰਨ ਦੀ ਕੀ ਲੋੜ ਹੈ? ਪਰ ਰਾਖੀ ਉਹਦੀ ਕਰਦਾ ਜਿਹੜੇ ਹਰ ਕੇ ਮਾਰਗ ਚੱਲਦੇ ਨੇ, ਹਰ ਕੇ ਮਾਰਗ ਚੱਲਣ ਵਾਲਿਆਂ ਦੀ ਹੀ ਰਾਖੀ ਕਰਦਾ ਹਰ, ਦੂਏ ਰਾਹ ਚੱਲਣ ਵਾਲਿਆਂ ਦੀ ਨਹੀਂ ਕਰਦਾ।
ਠੀਕ ਹੈ ਜੀ।
ਉਹ ਰਾਖੀ ਆਪ ਕਰਦੇ ਨੇ, ਉਹ ਕਹਿੰਦੇ ਨੇ, ਉਹ ਹਰ ਨੂੰ ਨਹੀਂ ਕਹਿੰਦੇ ਕਰੋ, ਉਹ ਕਹਿੰਦੇ ਅਸੀਂ ਆਪਣੀ ਰਾਖੀ ਆਪ ਕਰ ਲਵਾਂਗੇ। ਉਹ ਗੱਲ ਨਾਲ ਰੱਖੇ ਹੋਏ ਨੇ ਉਹਨਾਂ ਦੇ।
ਇਹ ਦੋ ਮਨੁੱਖਤਾ ਅਲੱਗ ਅਲੱਗ ਨੇ।
ਤਾਂ ਜਦੋਂ ਕਹਿੰਦੇ ਹਰ ਕਾ ਕੀਆ ਤੋਂ ਕੀ ਭਾਵ ਬਣਦਾ? ਧਰਮ ਰਾਏ ਹਰ ਕਾ ਕੀਆ।
ਧਰਮ ਰਾਏ ਛੋਟੀ ਪਾਵਰ ਹੈ, ਹਰ ਜਿਹੜਾ ਹੈਗਾ ਫੁੱਲ ਪਾਵਰ ਦਾ ਲੋੜ। ਹਰ ਤਾਂ ਇੱਕ ਹੈ ਆਪੇ, ਹਰ ਆਪੇ ਹੀ ਇੱਕ ਰੰਗ ਹੈ, ਹਰ ਬਹੁਤ ਰੰਗੀ ਹੈ ਜੋ ਉਹ ਧਰਮ ਰਾਏ ਹੈ। ਧਰਮ ਰਾਏ ਵੀ ਉਹਦੀ ਪੜ੍ਹਾਈ ਪੜ੍ਹਾਈ ਹੈ, ਹਰ ਦੀ ਉਹਨੂੰ ਪੜ੍ਹਾਈ ਪੜ੍ਹਾ ਕੇ ਧਰਮ ਰਾਏ ਬਣਾਇਆ।
ਹਰੇਕ ਕੋਲ ਇੱਕ ਹੋਰ ਆਪਣਾ ਆਪਣਾ ਧਰਮ ਰਾਏ।
ਹਾਂ, ਪਰ ਸਿੱਖਿਆ ਤਾਂ ਅਸੀਂ ਬਾਹਰੋਂ ਹੀ ਲੈਂਦੇ, ਸਿੱਖਿਆ ਤਾਂ ਸੰਸਾਰ ਤੋਂ ਲੈਂਦੇ, ਚੰਗੀ ਹੈ ਮਾੜੀ।
ਨਹੀਂ ਨਹੀਂ, ਪਰ ਧਰਮ ਰਾਏ ਤਾਂ ਹਰ ਦਾ ਹਿੱਸਾ ਹੈ ਨਾ।
ਬਿਲਕੁਲ, ਹਰ ਹੀ ਧਰਮ ਰਾਏ ਹੈ।
ਅੱਛਾ, ਤੁਸੀਂ ਕਹਿੰਦੇ ਸੀ ਛੋਟਾ ਹੈਗਾ ਧਰਮ ਰਾਏ, ਹਰ ਵੱਡਾ।
ਅਜੋ ਹਰ ਜਿਹੜਾ ਹੈਗਾ ਹਰ ਕਾ ਕੀਆ ਹੈ, ਜਿਹੜਾ ਕੀਆ ਉਹਦਾ ਜੋ ਮਨ ਪੂਰਾ ਇੱਕ ਨਹੀਂ ਹੋਇਆ, ਉਹਦੇ ਨਾਲ ਪੂਰਾ ਮਨ ਨਹੀਂ ਸਮਝਿਆ। ਅਜੋ ਕੋਈ ਡੋਲ ਜਾਂਦਾ, ਗਿਆਨ ਤਾਂ ਸਭ ਕੁਝ ਹੈ, ਅਜੋ ਕਿਤੇ ਕਿਤੇ ਮਨ ਡੋਲ ਜਾਂਦਾ। ਉਹ ਜਿਹੜਾ ਸੇਵਕ ਹੈ ਨਾ ਅਰਜਨ, ਸੇਵਕ ਜੋ ਡੋਲ ਵੀ ਜਾਂਦਾ ਹੈ, ਜਿੰਨੇ ਚਿਰ ਸੇਵਕ ਹੈ ਡੋਲ ਵੀ ਜਾਂਦਾ ਕਿਤੇ ਕਿਤੇ, ਅਡੋਲ ਅਵਸਥਾ ਤੱਕ ਲੈ ਕੇ ਜਾਂਦੇ ਉਹਦੇ ਪਹਿਰਾ ਦੇ ਕੇ ਉਹਦਾ, ਜਿੰਨੇ ਚਿਰ ਉਹ ਪੱਕ ਨਹੀਂ ਜਾਂਦਾ ਉਹਦਾ ਪਹਿਰਾ ਦੇ ਉਹਦੇ ਨਾਲ ਸਹਾਇਤਾ ਕਰਨੀ ਹੈ। ਇਸੇ ਨੂੰ ਕਹਿੰਦੇ ਨੇ ਸਖੀ ਸਹੇਲੀ ਨਣਦ ਗਹੇਲੀ। ਇਹ ਸਖੀ ਸਹੇਲੀ ਹੈ, ਇਹਨਾਂ ਦੀ ਪਕੌੜ ਇਹਨੂੰ। ਹਾਂਜੀ,
ਹਾਂਜੀ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝੱਖ ਝੱਖ ਆਵੈ ਜਾਏ।
ਜਿਹਨੂੰ ਹਰ ਨੇ ਮੰਨ ਲਿਆ ਵੀ ਹਰ ਪਿਆਰਾ ਹੈ, ਜਿਹੜੇ ਸਾਰੇ ਔਗਣ ਦੂਰ ਹੋ ਗਏ ਹਰ ਕਾ ਪਿਆਰਾ, ਜਿਹਨੇ ਸਾਰੇ ਔਗਣ ਤਿਆਗ ਤੇ ਉਹ ਹਰ ਕਾ ਪਿਆਰਾ, ਜਿਹਨੇ ਹਰ ਨਾਲ ਜੋੜ ਲਈ ਅਵਰ ਸੰਗ ਤੋੜ ਲਈ ਉਹ ਹਰ ਕਾ ਪਿਆਰਾ, ਉਹ ਸਭਨਾਂ ਕਾ ਪਿਆਰਾ ਹੋ ਜਾਂਦਾ ਹੈ।
ਹੂੰ
ਉਹ ਉਸ ਵੇਲੇ ਨਾ ਹੋਵੇ ਤਾਂ ਲੇਟਰ ਔਨ ਹੋ ਜਾਂਦਾ। ਉਸ ਵੇਲੇ ਜੇ ਨਹੀਂ ਮੰਨਦੇ, ਵਿਰੋਧ ਕਰਦੇ ਨੇ ਤਾਂ ਕਈ ਆਦਮੀ, ਉੱਦਾਂ ਤਾਂ ਸਭਨਾਂ ਦਾ ਪਿਆਰਾ ਹੀ ਹੈ, ਪਰ ਉਹਨਾਂ ਨੂੰ ਕੁਝ ਭਰਮ ਹੁੰਦਾ, ਭਰਮ ਕਰਕੇ ਨਹੀਂ ਪਿਆਰਾ ਮੰਨਦੇ। ਉਹ ਸੌ ਸਾਲ ਪੰਜਾਹ ਸਾਲ ਬਾਅਦ ਮੰਨ ਲੈਂਦੇ, ਕੋਈ ਨਹੀਂ ਗੱਲ ਤਾਂ ਉਹੀ ਠੀਕ ਕਹਿੰਦਾ ਸੀ, ਅਸੀਂ ਗੱਲ ਠੀਕ ਹੈ।
ਠੀਕ ਹੈ ਜੀ।
ਸਭਨਾਂ ਦਾ ਪਿਆਰਾ, ਉਹ ਤਾਂ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕਰਦਾ ਹੈ। ਉਸ ਉਸ ਵੇਲੇ ਦੇ ਲੋਕ ਹਾਜ਼ਰ ਇਸ ਗੱਲ ਨੂੰ ਫਿਰ ਉਹਨਾਂ ਨੂੰ ਰਾਸ ਨਹੀਂ ਆਉਂਦੀ ਇਹ ਗੱਲਾਂ ਕਈ ਉਹਦੀਆਂ ਕਹੀਆਂ ਹੋਈਆਂ, ਰਾਸ ਨਾ ਹੋਣ ਕਰਕੇ ਉਹਨਾਂ ਨੂੰ ਪਿਆਰਾ ਨਹੀਂ ਕਰਦਾ ਉਹ।
ਅੱਛਾ ਜੀ। ਹਰ ਕੇ ਪਿਆਰੇ ਨਹੀਂ ਬਣ ਸਕੇ, ਉਹ ਫਿਰ ਜੀਵਨ ਮਰਨ ਚ ਪਏ ਰਹਿੰਦੇ ਹੈ ਜੀ।
ਉਹ ਵਿਰੋਧ ਕਰਦੇ ਰਹਿੰਦੇ ਨੇ ਜਿਹੜੇ ਗੁਰਮਤਿ ਦਾ ਚੱਕ ਮਾਰਦੇ ਨੇ। ਸਭ ਕੁਝ ਗੱਲ ਕਲੀਅਰ ਹੋਈ ਹੋਈ ਹੈ, ਤੁਸੀਂ Dasam Granth ਦੇ ਊਟ ਪਟਾਂਗ ਲੇਖ ਲਿਖੀ ਜਾਂਦੇ ਨੇ, ਚੱਕ ਕਰਨ ਵਾਲੇ ਨੇ,
ਠੀਕ ਹੈ ਜੀ।
ਚੱਕ ਕਰਨ ਵਾਲੇ ਲੋਕ ਰਹਿੰਦੇ ਨੇ ਇਹ ਜਿਹੇ, ਉਹਨਾਂ ਦਾ ਕੋਈ ਅਸਰ ਥੋੜੀ ਹੁੰਦਾ ਕਿਸੇ ਤੇ, ਸਮਝਦਾਰ ਆਦਮੀ ਤੇ ਚੱਕ ਮਾਰੀ ਜਾਂਦੇ ਨੇ।
ਹਾਂਜੀ, ਇੱਥੇ ਸਤਾਰਵੀਂ ਪੌੜੀ ਸਮਾਪਤੀ ਹੈ ਜੀ।
ਹਾਂਜੀ।